ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਵਿਖਾਉਣੇ ਆ। ਇੱਕ ਤਾਜੀ ਸੂਈ ਸਵਾਈ ਵਹਿੜ ਆ, ਇੱਕ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਕੱਲੀ ਗੱਭਣ ਜਰਸੀ ਪਹਿਲਣ ਤਿਆਰ, ਕੁਛ ਕੁ ਦਿਨਾਂ ਦੀ ਕੱਚੀ ਆ, ਕੱਦ ਕਾਠ ਵੱਡਾ ਹੀ ਆ। ਤਿੰਨ ਜਾਨਵਰ ਸੇਲ ਆ, ਜਿਹਦੇ ਜਿਹੜੀ ਵੀ ਵਹਿੜ ਪਸੰਦ ਆਊਗੀ ਤੇ ਤੋਕੜ ਗੱਭਣ ਚੈੱਕ ਆਉਂਦੀ ਆ, ਪਸੰਦ ਆਉਂਦੀ ਆ ਤਾਂ ਅਗਲਾ ਚੈੱਕ ਕਰਾਵੇ, ਡਾਕਟਰ ਲਿਆਵੇ, ਆਪਦੀ ਤਸੱਲੀ ਕਰਾ ਕੇ ਲੈ ਜੇ। ਜੇ ਸੂਈ ਸਵਾਈ ਲਈ ਜਾਣੀ ਚੋ ਕੇ ਲੈ ਜਾਓ। ਇੱਕ ਗੱਭਣ ਆ, ਭਾਅ ਜਾਇਜ਼ ਹੀ ਹੋਣਗੇ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਿਓ ਤੇ ਸੌਦਾ ਕਰ ਲਿਓ। ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਦਈਏ।
ਨਾਮ ਬਾਈ ਤਾਰ ਆ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਤਿਰਾਸੀ ਛੇ ਸੌ ਪੂਰਾ ਜੀ, ਅੱਸੀ ਨੌ ਸੌ ਉਨੱਤੀ।
ਇਹ ਤੋਂ ਹੀ ਕਰ ਪਹਿਲਾਂ ਡੱਬੀ ਜੀ ਤੋਂ।
ਇਹ ਦੂਜਾ ਸੂਆ ਸੂਈ ਆ ਬਾਈ।
ਹੂੰ
ਇਹਨੂੰ ਸੂਈ ਨੂੰ ਅੱਜ ਹੋ ਗਏ ਪੰਦਰਾਂ ਤੋਂ ਸਤਾਰਾਂ ਦਿਨ।
ਹੂੰ
ਦੁੱਧ ਬਾਈ ਸੋਲਾਂ ਲੀਟਰ ਤਿਆਰ ਆ, ਆਪਾਂ ਚੌਦਾਂ ਕਹਿ ਕੇ ਦਵਾਂਗੇ। ਭਾਵੇਂ ਚਾਰ ਡੰਗ ਅਗਲਾ ਆਪਣੇ ਘਰੇ ਚਵਾਈ ਕਰ ਲੇ, ਤਸੱਲੀ ਪੂਰੀ ਕਰਕੇ ਲਿਜਾਵੇ।
ਠੀਕ ਹੈ।
ਜੇ ਆਨਲਾਈਨ ਮੰਗਾਊਗਾ ਸੋਲਾਂ ਨਹੀਂ ਕਹਿੰਦੇ, ਚੌਦਾਂ ਕਹਿ ਕੇ ਭੇਜਾਂਗੇ।
ਕਿੰਨੇ ਦੀ?
ਇਹਦਾ ਮੁੱਲ ਬਾਈ ਬਵੰਜਾ ਕਰਾ ਲੇ ਕੋਈ, ਪਚਵੰਜਾ ਕਰਾ ਲੇ, ਅੜਤਾਲੀ ਹਜ਼ਾਰ ਦੀ।
ਦੋਸਤੋ ਅੜਤਾਲੀ ਹਜ਼ਾਰ ਦੀ ਦੇ ਦੇਣੀ ਆ। ਦੁੱਧ ਬਾਈ ਕਹਿੰਦਾ ਸੋਲਾਂ ਲੀਟਰ ਹੀ ਤਿਆਰ ਆ, ਤੁਸੀਂ ਚੌਦਾਂ ਕਿਲੋ ਮੰਨ ਕੇ ਆਇਓ, ਕੰਡੇ ਤੇ ਜੋਖ ਲਿਓ ਦੋ ਟਾਈਮ ਚਾਰ ਟਾਈਮ, ਜਿੱਦਣ ਬਾਈ ਕਹਿੰਦਾ ਤਸੱਲੀ ਹੋ ਗਈ ਉਦਣ ਅਗਲਾ ਲਿਜਾਵੇ। ਆਪਾਂ ਤਾਂ ਭਰਾਵੋ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਕਿ ਸੂਇਆ ਸਵਾਇਆ ਪਸ਼ੂ ਲਓ, ਚੋ ਕੇ ਲਓ, ਦੋ ਟਾਈਮ ਚਾਰ ਟਾਈਮ ਦੁੱਧ ਕੰਡੇ ਤੇ ਜੋਖ ਕੇ ਲਓ, ਆਪਦੀ ਫੁੱਲ ਤਸੱਲੀ ਕਰਕੇ ਲਓ। ਜੇ ਕਿਸੇ ਕੋਲੇ ਬਾਹਲੇ ਪੈਸੇ ਆ, ਭਾਵੇਂ ਬਾਈ ਆਪਦੀ ਘਰੇ ਬੈਠਾ ਅਗਲਾ ਆਨਲਾਈਨ ਮੰਗਾਈ ਜਾਵੇ। ਆਪਣਾ ਕੰਮ ਆ ਵੀਡੀਓ ਬਣਾਉਣਾ, ਆਪਾਂ ਤੁਹਾਨੂੰ ਪਸ਼ੂ ਵਿਖਾ ਦੇਣੇ ਆ, ਤਸੱਲੀ ਤੁਸੀਂ ਕਰਨੀ ਆ, ਅਗਲਾ ਆਪਦੀ ਕਰਕੇ ਲੈ ਜੇ। ਬਾਈ ਨੇ ਪੈਸੇ ਲੈਣੇ ਆ ਕਿਉਂਕਿ ਇਹਨੇ ਪਸ਼ੂ ਦੇਣਾ ਤੁਹਾਨੂੰ ਤੇ ਤੁਸੀਂ ਪਸ਼ੂ ਖਰੀਦਣਾ ਪੈਸੇ ਦੇ ਕੇ। ਆਪਣਾ ਇਕੱਲਾ ਕੰਮ ਆ ਵੀਡੀਓ ਬਣਾਉਣਾ, ਆਪਾਂ ਜਾਨਵਰ ਵਿਖਾ ਦੇਣਾ, ਬਾਕੀ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊਗਾ ਅਗਲਾ ਆਪਦੀ ਤਸੱਲੀ ਕਰਕੇ ਲੈ ਜੇ।
ਆ ਬੱਚਾ ਇਹਦਾ ਮਾੜਾ ਜਿਹਾ ਵਿਖਾ ਦੀ ਬਾਈ, ਆ ਖੜਾ ਇੱਧਰ। ਆਹ ਬੱਚਾ ਨੂੰ ਵੀ ਫੋਨਾਂ ਵਾਲੇ।
ਸੋਹਣੀ ਵਹਿੜ ਆ, ਡੱਬੀ ਪ੍ਰਿੰਟ ਵਾਲੀ, ਚੌਦਾਂ ਕਿਲੋ ਕੰਡੇ ਤੇ ਜਿੰਨੇ ਦਿਨ ਜੀ ਕਰਦਾ ਓਨੇ ਦਿਨ ਬਾਈ ਕਹਿੰਦਾ ਜੋਖੀ ਜਾਵੇ, ਜਿੱਦਣ ਤਸੱਲੀ ਹੋ ਗਈ ਉਦਣ ਲੈ ਜਿਓ। ਅੜਤਾਲੀ ਹਜ਼ਾਰ ਦੀ ਦੇ ਦੇਣੀ ਆ। ਮਗਰ ਬੱਚਾ ਜੈ ਜੀ ਭਾ, ਛੋੜ ਛੱਪਾ ਮਾਨਤਾਨ ਹੋ ਜੂ। ਦੋ ਨੰਬਰ ਜਰਸੀ।
ਇਹ ਪਲੂਣਾ ਵੱਛੀ ਬਾਈ, ਇਹਦਾ ਡੇਟ ਮੁਤਾਬਕ ਹਜੇ ਬਾਈ ਹਫ਼ਤਾ ਬਾਈ, ਦੋ ਦਿਨ ਪਹਿਲਾਂ ਸੂਪੇ ਉੱਪਰ ਲੈ ਜਾਓ, ਬਾਅਦ ਦੀ ਗੱਲ ਆ।
ਹੂੰ ਹੂੰ ਦੁੱਧ ਕਿੰਨਾ ਕੁ ਦੇ ਦੂ?
ਦੁੱਧ ਬਾਈ ਪਿਉਣਾ ਚਾਹੀਦਾ ਵੱਛੀ ਨੂੰ ਪੰਦਰਾਂ ਸੋਲਾਂ ਲੀਟਰ, ਇੰਨਾ ਕੁ ਨਾਰਮਲ ਪਿਆ ਜੂਗੀ।
ਠੀਕ ਹੈ, ਜੈ ਜੈ ਭਾ।
ਇਹਦਾ ਬਾਈ ਭਾਅ ਕੋਈ ਸੱਤਰ ਕਰਾ ਲੇ, ਬਹੱਤਰ ਕਰਾ ਲੇ, ਪੈਂਹਠ ਹਜ਼ਾਰ ਦੀ ਵੇਟ ਦੇ ਦੇਣੀ।
ਮੂੰਹ
ਮੂੰਹੋਂ ਦੋ ਦੰਦ ਬੱਚਾ ਬਾਈ।
ਦੋਸਤੋ ਪਹਿਲਣ ਜਰਸੀ ਦੋਂਦੀ, ਜਿਹੜੇ ਹਿਸਾਬ ਨਾਲ ਹਜੇ ਦੰਦਾਂ 'ਚ ਹੀ ਆ, ਦੋ ਦੰਦ ਆ, ਉਹ ਹਿਸਾਬ ਨਾਲ ਕੱਦ ਕੁੱਦ ਵੱਛੀ ਨੇ ਚੰਗਾ ਕੀਤਾ। ਬਾਕੀ ਵਜਨ ਵਜੂਦ ਬਹੁਤ ਹੈ, ਵਲ ਢਿੱਲਾਂ ਬਹੁਤ ਪਈਆਂ, ਹਫਤੇ ਦੀ ਕੱਚੀ ਆ, ਕੋਈ ਦਿਹਾੜੀ ਪਹਿਲਾਂ ਵੀ ਸੂ ਸਕਦੀ ਆ, ਕੋਈ ਇੱਕ ਅੱਧਾ ਦਿਨ ਵੱਧ ਵੀ ਲੈ ਸਕਦੀ ਆ। ਵੱਛੀ ਦੇ ਹਿਸਾਬ ਨਾਲ ਬਾਈ ਕਹਿੰਦਾ, ਵੱਛੀ ਦੀ ਕੁਆਲਿਟੀ ਦੇ ਹਿਸਾਬ ਨਾਲ, ਕੱਦ ਕਾਠ ਤੇ ਵਜਨ ਦੇ ਹਿਸਾਬ ਨਾਲ ਪੰਦਰਾਂ ਸੋਲਾਂ ਕਿਲੋ ਤਾਂ ਬਾਈ ਕਹਿੰਦਾ ਨਾਰਮਲ ਹੀ ਦੁੱਧ ਪਿਆਉਣਾ ਚਾਹੀਦਾ। ਬਾਕੀ ਭਰਾਓ ਅੱਗੇ ਤੁਹਾਡੀ ਸੇਵਾ ਸੰਭਾਲ ਹੈ, ਜਿਹਦੇ ਪਸੰਦ ਆਊ ਅਗਲਾ ਆਪਦੀ ਤਸੱਲੀ ਕਰਕੇ ਲੈ ਜੇ। ਵਲ ਢਿੱਲਾਂ ਹਜੇ ਬਹੁਤ ਪਈਆਂ, ਹਫਤੇ ਦੀ ਕੱਚੀ ਆ, ਕੋਈ ਪੰਜੀ ਦਿਨੀ ਵੀ ਸੂ ਸਕਦੀ ਆ ਤੇ ਕੋਈ ਦਿਹਾੜੀ ਵੱਧ ਵੀ ਲੈ ਸਕਦੀ ਆ। ਜਿੱਦਣ ਵੱਛੀ ਤਿਆਰ ਹੋ ਜਾਂਦੀ ਆ, ਸਾਰੀ ਵਲ ਢਿੱਲ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸਊ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਜਿਹੜੇ ਹਿਸਾਬ ਨਾਲ ਪਹਿਲਾਂ ਨਾ ਦੋਂਦੀ ਵੱਛੀ ਆ ਉਹ ਹਿਸਾਬ ਨਾਲ ਥਣ ਪੂਰਾ ਚੰਗਾ। ਨਹੀਂ ਪਹਿਲਣ ਦਾ ਥਣ ਚੁੰਡੀ ਜੀ ਵਾਲਾ ਹੁੰਦਾ, ਪਰ ਕਰਮ ਵਾਲੀ ਦਾ ਥਣ ਪੂਰਾ ਚੰਗਾ। ਬਾਕੀ ਜਿੱਦਣ ਤਿਆਰ ਹੋ ਜਾਂਦੀ ਆ, ਚਵਾਈਆਂ ਹੋਣ ਲੱਗੀਆਂ, ਥਣ ਇਹਨੇ ਹੋਰ ਵੀ ਕੱਢ ਜਾਣਾ।
ਕੱਦੂ ਬਹੁਤ ਹੈ, ਖੁੱਲੂ ਬਹੁਤ ਬੈਠ ਬਾਈ।
ਹੂੰ ਵਲ ਢਿੱਲਾਂ ਬਹੁਤ ਪਈਆਂ, ਹਵਾਨਾ ਰਬੜ ਵਾਂਗੂ ਵਾਧਾ। ਕਿੰਨੇ ਦੀ ਬਾਈ?
ਇਹ ਪੈਂਹਠ ਦੀ ਦੇ ਦਾਂਗੇ ਬਾਈ।
ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਜਰਸੀ ਦੇ ਦੇਣੀ, ਅਮਰੀਕਨ ਦੇ ਬਰਾਬਰ ਹੀ ਹਾਈਟ ਹੈ ਇਹਦੀ। ਬਾਕੀ ਇਸੇ ਨੰਬਰ ਤੇ WhatsApp ਚੱਲਦਾ, ਅਗਲਾ ਵੀਡੀਓ ਕਾਲ ਤੇ ਵੀ ਆਪਦੀ ਤਸੱਲੀ ਕਰ ਸਕਦਾ, ਤੁਸੀਂ ਪੈਸੇ ਲਾਉਣੇ ਆ। ਸੁਨੱਖੀ ਸੁਨੱਖੀ ਬਹੁਤ ਹੈ, ਬੋਦੀ ਵਾਲੀ ਵੱਛੀ, ਜਰਸੀ ਬਰੀਡ, ਚਮਕ ਦਮਕ ਫੁੱਲ ਹੀ ਆ। ਦੋਸਤੋ ਪਹਿਲੀ ਗੱਲ ਤਾਂ ਜਰਸੀਆਂ ਮਿਲਦੀਆਂ ਹੀ ਘੱਟ ਆ। ਹਰੇਕ ਭੈਣ ਭਰਾ ਹੀ ਫੋਨ ਲਾ ਕੇ ਕਹਿੰਦਾ ਬਾਈ ਯਾਰ ਜਰਸੀ ਲੈਣੀ, ਜਰਸੀ ਲੈਣੀ, ਨਗ ਥੋੜੇ ਆ, ਥੋੜੇ ਨਗ ਕਰਕੇ ਤਾਂ ਕੋਈ ਵਿਰਲੀਆਂ ਚੰਗੀਆਂ ਜਰਸੀਆਂ ਆਉਂਦੀਆਂ। ਇੱਥੇ ਆ ਜਾ।
ਇਹ ਬਾਈ ਪਹਿਲੇ ਦੂਜੇ ਸੂਏ ਨੂੰ ਗੱਭਣਾ ਬੈੜ, ਤੋਕੜ ਗੱਭਣਾ, ਪੰਜ ਮਹੀਨਿਆਂ ਤੇ ਪਹਿਲੇ ਸੂਈ ਵੀ ਆ, ਦੂਜੇ ਨੂੰ ਗੱਭਣ ਆ, ਪੰਜ ਮਹੀਨਿਆਂ ਦੀ ਚੈੱਕ ਪਾਸ ਆ ਬਾਈ।
ਹੂੰ ਅੱਛਾ, ਪਹਿਲੇ ਸੂਈ ਆ, ਦੂਜੇ ਨੂੰ ਗੱਭਣ। ਕਿੰਨਾ ਦੁੱਧ ਆ?
ਦੁੱਧ ਬਾਈ ਸੱਤ ਆ, ਆਪਾਂ ਪੰਜ ਕਹਿ ਕੇ ਦੇਵਾਂਗੇ।
ਕਿੰਨੇ ਦੀ?
ਇਹਦਾ ਮੁੱਲ ਬਾਈ ਪਚਵੰਜਾ ਕਰਾ ਲੇ, ਸਤਵੰਜਾ ਕਰਾ ਲੇ, ਕੋਈ ਇਕਵੰਜਾ ਹਜ਼ਾਰ ਦੀ ਵੈੜ ਦੇ ਦੇਵਾਂਗੇ।
ਪੰਜਾਂ ਦੀ ਗੱਭਣ, ਸੱਤ ਕਿਲੋ ਦੁੱਧ ਹੈ, ਪੰਜਾਂ ਮਹੀਨਿਆਂ ਦੀ ਤੋਕੜ ਗੱਭਣ, ਚੈੱਕ ਪਾਸ ਹੈ।
ਹਾਂ, ਪੰਜਾਂ ਦੀ ਗੱਭਣਾ, ਚੈੱਕ ਪਾਸ
ਜਿਹਦੇ ਪਸੰਦ ਆਊਗੀ ਅਗਲਾ ਆਪਦਾ ਡਾਕਟਰ ਲਈ ਆਵੇ। ਬਾਈ ਕਹਿੰਦਾ ਸਾਡੀ ਤਸੱਲੀ ਕਰਾਈ ਆ, ਜਿਹਨੇ ਪੈਸੇ ਲਾਉਣੇ ਆ ਅਗਲਾ ਆਪਦੀ ਤਸੱਲੀ ਕਰਾ ਲੇ। ਆਪਣਾ ਕੰਮ ਤਾਂ ਬਸ ਇੰਨਾ ਹੀ ਆ, ਪਸ਼ੂ ਤੁਹਾਨੂੰ ਵਿਖਾ ਦੇਈਦੇ ਆ, ਜਾਂ ਜਿੰਨਾ ਦੁੱਧ ਜਾਂ ਜਿੰਨੀ ਜੋ ਵੀ ਜਾਣਕਾਰੀ ਅਗਲਾ ਦੱਸਦਾ ਉਹ ਤੁਹਾਡੇ ਨਾਲ ਅੱਗੇ ਸ਼ੇਅਰ ਕਰ ਦੇਈਦੀ ਆ। ਅੱਗੇ ਤਸੱਲੀ ਤੁਸੀਂ ਕਰਨੀ ਆ, ਤੁਸੀਂ ਪੈਸੇ ਲਾਉਣੇ ਆ। ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਪਹਿਲੇ ਸੂਵੇ ਸੂਈ ਆ, ਦੂਜੇ ਆਸਤੇ ਗੱਭਣ ਆ, ਸੱਤ ਕਿਲੋ ਦੁੱਧ ਆ, ਪੰਜ ਮੰਨ ਕੇ ਆ ਜਿਓ, ਭਾਵੇਂ ਚਾਰ ਟਾਈਮ ਚੋਲਿਓ, ਦੇ ਦੇਣੀ ਇਕਵੰਜਾ ਹਜ਼ਾਰ ਦੀ, ਪਚਵੰਜਾ ਦੀ, ਇਕਵੰਜਾ ਦੀ।
ਇਕਵੰਜਾ ਹਜ਼ਾਰ ਦੀ ਬਾਈ, ਇਕਵੰਜਾ ਦੀ।
ਦੋਸਤੋ ਇਕਵੰਜਾ ਦੀ ਦੇ ਦੇਣੀ ਆ। ਵੱਛੀ ਕੱਦ ਕਾਠ ਵਾਲੀ ਤਾਂ ਪੂਰੀ ਆ। ਬਾਕੀ ਦੋ ਮਹੀਨੇ ਹਜੇ ਦੁੱਧ ਪਿਆ ਜੂ ਤੇ ਮਗਰਲੇ ਦੋ ਕੁ ਮਹੀਨੇ ਵਧੀਆ ਸੇਵਾ ਕਰ ਲੈਂਦਾ ਕੋਈ ਭੈਣ ਭਰਾ, ਦੋ ਗੱਟੇ ਫੀਡ ਦੇ ਤਿਆਰ ਪਸ਼ੂ ਵਾਲੇ ਪਾ ਲੈਂਦਾ, ਵਜਨ ਵਜਨ ਹੋਰ ਕਰ ਜਾਂਦੀ ਆ ਤੇ ਤਿਆਰ ਹੋ ਕੇ ਵਧੀਆ ਚਾਰ ਪੈਸੇ ਰਲਾ ਜੂ, ਕਿਉਂਕਿ ਵਹਿੜ ਵੱਡੀ ਆ ਹੁਣ।
ਅੱਸੀ ਪਚਾਸੀ ਹਜ਼ਾਰ ਦੀ ਵਹਿੜ ਆ ਬਈ ਹੁਣ ਦੇ ਮਾਰਕੀਟ ਦੇ ਹਿਸਾਬ ਨਾਲ।
ਹੂੰ ਤਾਂ ਹੀ ਮੈਂ ਕਹਿੰਦਾ ਵਧੀਆ ਚਾਰ ਪੈਸੇ ਵਟਾ ਜੂਗੀ ਜੇ ਅਗਲਾ ਵਧੀਆ ਸੇਵਾ ਕਰ ਲੈਂਦਾ। ਨਾਲੇ ਤਾਂ ਹਜੇ ਦੋ ਮਹੀਨੇ ਦੁੱਧ ਪਿਆ ਜੂ, ਕਿਉਂਕਿ ਪੰਜਾਂ ਦੀ ਗੱਭਣ ਆ। ਦੋ ਕੁ ਮਹੀਨੇ ਦਾ ਪਸ਼ੂ ਨੂੰ ਡਰਾਈ ਫੀਡ ਚਾਹੀਦਾ, ਘੱਟ ਤੋਂ ਘੱਟ ਡੇਢ ਮਹੀਨਾ ਤਾਂ ਚਾਹੀਦਾ ਹੀ ਚਾਹੀਦਾ। ਜੇ ਦੋ ਮਹੀਨੇ ਪਹਿਲਾਂ ਪਸ਼ੂ ਡਰਾਈ ਹੋ ਜੇ ਤਾਂ ਬਾਹਲੀ ਵਧੀਆ ਗੱਲ ਆ, ਕਿਉਂਕਿ ਤੁਹਾਨੂੰ ਵੀ ਪਤਾ ਹੁਣ ਇਹਨੂੰ ਸੇਵਾ ਕਰੋਗੇ, ਦਾਣਾ ਫੀਡ ਪਾਉਂਗੇ, ਉਹ ਇਹਨੇ ਦੁੱਧ ਦੇ ਰੂਪ 'ਚ ਬਾਹਰ ਕੱਢ ਦੇਣਾ ਫੇਰ, ਕਿਉਂਕਿ ਵਜਨ ਨਹੀਂ ਵਧਣਾ, ਕਿਉਂਕਿ ਉਹ ਹਜੇ ਦੁੱਧ ਦੇਈ ਜਾਂਦੀ ਹੈ। ਜਿੱਦਣ ਡਰਾਈ ਹੋ ਗਈ ਉਦੋਂ ਜਿਹੜਾ ਦਾਣਾ ਪਾਉਣਾ ਇਹਨੂੰ, ਉਹਦੇ ਨਾਲ ਇਹਨੇ ਰਾਜੀ ਹੋਣਾ। ਪਸ਼ੂ ਰਾਜੀ ਹੋਇਆ ਹੋਊਗਾ, ਦੋ ਮਹੀਨੇ ਵਧੀਆ ਸੇਵਾ ਹੋਈ ਹੋਊਗੀ, ਜਿੱਦਣ ਵੇਚੋਗੇ ਨਾਲੇ ਰਾਜੀ ਹੋਈ ਵਹਿੜ, ਚਾਰ ਪੈਸੇ ਵਟਾ ਵੀ ਵੱਧ ਜਾਂਦੀ ਆ। ਤੇ ਜੇ ਘਰੇ ਦੁੱਧ ਨੂੰ ਹੀ ਰੱਖਣੀ ਆ ਤੇ ਜਦੋਂ ਪਸ਼ੂ ਚੰਗਾ ਸੰਭਿਆ ਪਲਿਆ ਹੋਊਗਾ ਤੇ ਫਿਰ ਆਪੇ ਗਾਂਹਲੇ ਸੂਵੇ ਨੂੰ ਦੁੱਧ ਪਿਆ ਜਾਂਦਾ। ਤੇ ਦੁੱਧ ਤਾਂ ਇਹ ਦਿਨਾਂ ਦੇ ਦਿਨ ਤਿੱਕਰ ਦੇਈ ਜਾਂਦੇ ਆ, ਭਾਵੇਂ ਕੋਈ ਡਰਾਈ ਨਾ ਹੀ ਕਰੇ, ਜਿੱਦਣ ਦਿਨ ਪੂਰੇ ਹੋ ਗਏ ਇਹਨੇ ਸੂ ਪੈਣਾ। ਤੇ ਜੇ ਲਿੱਸੀ ਵਹਿੜ ਰਹਿ ਗਈ, ਸਿਰੇ ਤਿੱਕਰ ਚੋਈ ਗਏ, ਫਿਰ ਦੁੱਧ ਥੋੜਾ ਦੇਊਗੀ। ਜੇ ਦੋ ਮਹੀਨੇ ਵਧੀਆ ਸੇਵਾ ਕਰ ਲਓਗੇ, ਸਾਰਿਆਂ ਨੂੰ ਹੀ ਪਤਾ, ਚਲੋ ਆਪਾਂ ਬਾਹਲੀਆਂ ਗੱਲਾਂ ਨਹੀਂ ਕਰਦੇ, ਦੋ ਮਹੀਨੇ ਵਧੀਆ ਸੇਵਾ ਕਰ ਲਓਗੇ, ਵੇਚਣੀ ਹੋਈ ਤਾਂ ਵੀ ਪੰਜ ਸੱਤ ਹਜ਼ਾਰ ਵੱਧ ਵਟਾ ਜੂ, ਨਾ ਵੇਚਣੀ ਹੋਈ ਜਦੋਂ ਰਾਜੀ ਹੋਈ ਗਾਂਹ ਵਾਲੇ ਸੂਵੇ ਨੂੰ ਦੁੱਧ ਵਧੀਆ ਖੁੱਲਾ ਪਿਆ ਦੂ। ਬਾਕੀ ਫੋਨ ਨੰਬਰ ਸਕਰੀਨ ਤੇ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।